ਪੰਜਾਬ ਦਾ ਸਭ ਨਾਲੋਂ ਵੱਡਾ ਦੁਸ਼ਹਿਰਾ ਕਹਿੰਦੇ ਖੰਨੇ ਸ਼ਹਿਰ ਦੇ ਵਿੱਚ ਭਰਦਾ। ਆਜੋ ਮੈਂ ਤੁਹਾਨੂੰ ਲੈ ਚੱਲਦਾ, ਦੇਖੋ ਤਾਂ ਰਿਕਾਰਡ ਤੋੜ ਇਕੱਠ ਹੋਇਆ ਖੰਨੇ ਸ਼ਹਿਰ ਦੇ ਦੁਸ਼ਹਿਰੇ ਤੇ। ਮੈਂ ਕਿਹਾ ਜੀ ਬਹੁਤ ਵੱਡਾ ਇੱਕ ਮੇਲਾ ਲੱਗਦਾ, ਤੁਸੀਂ ਦੇਖ ਸਕਦੇ ਹੋ ਸੋਹਣੇ ਸੋਹਣੇ ਚੰਡੋਲ ਤੇ ਚੰਡੋਲਾਂ ਦੇ ਉੱਪਰ ਬਹੁਤ ਹੀ ਨੌਜਵਾਨ ਆਨੰਦ ਨਾਲ ਝੂਟ ਰਹੇ ਨੇ ਚੰਡੋਲ। ਬਹੁਤ ਵੱਡਾ ਮੇਲਾ ਲੱਗਦਾ ਜੀ। ਕਿਹੜਾ ਕਿਹੜਾ ਭੈਣ ਭਰਾ ਇਸ ਵਾਰੀ ਖੰਨੇ ਸ਼ਹਿਰ ਦੇ ਵਿੱਚ ਦੁਸ਼ਹਿਰਾ ਦੇਖਣ ਆਇਆ ਤਾਂ ਇਸ ਵੀਡੀਓ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜਾ ਨਹੀਂ ਆ ਸਕਿਆ ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।